ਜੀ।
ਚੋਰੀਆਂ ਦੀ ਵੀ ਲਗਾਤਾਰ ਮੈਨੂੰ ਇੱਕ ਦਿਨ ਕਾਲ ਤੇ ਜਦੋਂ ਗੱਲ ਕਰਦੇ ਕਰਦੇ ਆਪਾਂ ਦੇ ਜਿਹੜੇ ਸਬਰਬ ਆ ਨਾ, ਉਹਨਾਂ ਦੇ ਵਿੱਚ ਜਦੋਂ ਕਿਸੇ ਰਹਿਣ ਵਾਲੇ ਬੰਦੇ ਨਾਲ ਗੱਲ ਕਰਦੇ ਸੀ, ਉਹ ਕਹਿੰਦੇ ਸਾਡੇ ਲਈ ਨਾਰਮਲ ਆ, ਸਾਲ ਦੇ ਵਿੱਚ ਤਿੰਨ ਜਾਂ ਚਾਰ ਵਾਰ ਸਾਡੇ ਘਰ ਚੋਰੀ ਹੋਣੀ ਆ।
ਜਿਹੜਾ ਚੋਰੀਆਂ ਦਾ ਇੱਕ ਇਹ ਵੀ ਕਾਰਨ ਜੇ ਕਿ ਇੱਥੇ ਅਜੇ ਕੋਈ ਪੁਲਿਸ ਸਟੇਸ਼ਨ ਐਸਟੈਬਲਿਸ਼ ਨਹੀਂ ਹੋਇਆ। ਹੁਣ ਇੱਕ ਕਲਾਈਡ ਦੇ ਵਿੱਚ ਬਣ ਰਿਹਾ, ਜੇ ਉਹ ਕੰਪਲੀਟ ਨਹੀਂ ਹੋਇਆ ਤੇ ਮੇਰੇ ਖਿਆਲ ਜੇ ਬਣ ਵੀ ਗਿਆ ਤੇ ਉੱਥੇ ਪੁਲਿਸ ਵੀ ਪੂਰੀ ਨਹੀਂ ਹੋਣੀ, ਤੇ ਪੁਲਿਸ ਕਿਹਨੂੰ ਕਿਹਨੂੰ ਸੇਫਟੀ ਦੇਵੇ?
ਹੂੰ ਹੂੰ ਬਿਲਕੁਲ।
ਜਿਹੜਾ ਚੋਰ ਆ, ਇਹ ਉਹਨਾਂ ਦੀ ਏਜ ਵੀ ਬੜੀ ਜਿਹੜੀ ਆ ਉਹ ਛੋਟੀ ਆ, ਪੰਦਰਾਂ ਤੋਂ ਲੈ ਕੇ ਅਠਾਰਾਂ ਉੱਨੀ ਸਾਲ ਤੱਕ ਜਿਹੜੇ ਟੀਨੇਜਰ ਹੈਗੇ, ਤੇ ਜਿਨ੍ਹਾਂ ਵਾਸਤੇ ਜਿਹੜੇ ਲਾਅ ਵੀ ਸਖਤ ਨਹੀਂ ਹੈਗੇ।
ਛੋਟੀ ਆ। ਹੂੰ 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 ਹੂੰ
ਪਿੱਛੇ ਜੇ ਮੈਂ ਵੀਡੀਓ ਵੇਖੀ, ਮੇਰੇ ਦੋਸਤ ਵੱਲ ਚੋਰੀ ਹੋਈ ਔਰ ਸਭ ਤੋਂ ਪਹਿਲਾਂ ਉਹਨਾਂ ਨੇ ਇੱਕ ਡਿਵਾਈਸ ਲਈ, ਆਣ ਕੇ ਰੇਂਜ ਰੋਵਰ ਦੇ ਨਾਲ ਉਹਨਾਂ ਨੇ ਟੱਚ ਕੀਤਾ ਤੇ ਰੇਂਜ ਰੋਵਰ ਆਪਣੇ ਆਪ ਖੁੱਲ ਗਈ।
ਹੂੰ ਖੁੱਲ ਗਈ।
ਠੀਕ ਹੈ।
ਪੰਦਰਾਂ ਸਾਲ, ਸੋਲਾਂ ਸਾਲ, ਚੌਦਾਂ ਸਾਲ ਦੀ ਉਮਰ ਦੇ ਪੰਜ ਜਿਹੜੇ ਟੀਨੇਜਰ, ਉਹਨਾਂ ਨੇ ਇੱਕ ਗੱਡੀ ਚੋਰੀ ਕੀਤੀ। ਗੱਡੀ ਚੋਰੀ ਕਰਕੇ ਜਦੋਂ ਭਜਾ ਕੇ ਲਿਜਾ ਰਹੇ ਸੀ ਤਾਂ ਇੱਕ ਹੋਰ ਗੱਡੀ ਨਾਲ ਉਹਨਾਂ ਦਾ ਐਕਸੀਡੈਂਟ ਹੁੰਦਾ, ਤਾਂ ਉਹਦੇ ਵਿੱਚ ਜਾਪਾਨ ਤੋਂ ਇੱਥੇ ਪੜ੍ਹਾਈ ਕਰਨ ਆਇਆ ਇੱਕ ਡਾਕਟਰ, ਉਹਦੀ ਡੈਥ ਹੋ ਜਾਂਦੀ ਆ।
ਹੂੰ ਜੀ
ਤਾਂ ਉਦੋਂ ਵੀ ਇੱਕ ਹੋਰ ਜਿਹੜੀ ਸ਼ੌਕਿੰਗ ਗੱਲ ਸੀ ਵੀ ਨੈਕਸਟ ਡੇ ਉਹਨਾਂ ਸਾਰਿਆਂ ਦੀ ਬੇਲ ਹੋ ਜਾਂਦੀ ਕਿ ਆਪਾਂ ਸਾਰੇ ਜੌਬਾਂ ਤੇ ਚਲੇ ਜਾਂਦੇ, ਜਿਹੜੇ ਆਪਣੇ ਪੇਰੈਂਟਸ ਨੇ ਇੰਡੀਆ ਤੋਂ ਆਏ ਹੋਏ, ਉਹਨਾਂ ਨੂੰ ਨਹੀਂ ਪਤਾ, ਕਿਉਂਕਿ ਕਈ ਵਾਰੀ ਇਹ ਐਂਟਰੀ ਕਰਨ ਦਾ ਬਹਾਨਾ ਇਹ ਵੀ ਲੱਭਦੇ ਆ ਵੀ ਡੋਰ ਨੌਕਿੰਗ ਕਰਨੀ ਸੀ, ਤਾਂ ਤੁਸੀਂ ਡੋਰ ਨੌਕ ਕੀਤਾ, ਤੁਸੀਂ ਖੋਲ੍ਹਤਾ ਤੇ ਫਿਰ that's it, ਤੁਹਾਡੇ ਹੱਥੋਂ ਗੇਮ ਗਈ।
ਜੀ ਹੂੰ ਹੂੰ ਜੀ ਉਹ ਜਿਹੜੀ ਇਹੋ ਜਿਹਾ ਕੰਮ ਕਰਦੇ ਲੋਕ ਸਾਹਿਬ, ਉਹ ਸਮਾਰਟ ਚੋਰ ਹੁੰਦੇ ਨੇ, ਉਹ ਨੁਕਸਾਨ ਵੀ ਤੁਹਾਡਾ ਕਰ ਸਕਦੇ ਆ।
ਜੀ। ਹੂੰ
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਨਵ ਸਰਕਾਰੀਆ ਪੰਜਾਬ ਟੀਵੀ ਆਸਟ੍ਰੇਲੀਆ ਤੇ Podcast ਸੀਰੀਜ਼ ਨੂੰ ਅੱਗੇ ਵਧਾਉਂਦਿਆਂ ਹੋਇਆਂ ਪ੍ਰੋਗਰਾਮ ਗੱਲ ਤੇ ਹੱਲ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਰੂਬਰੂ। ਮੇਰੇ ਨਾਲ ਗੁਰਿੰਦਰ ਲੋਹਾਮ ਸਾਹਿਬ ਕੁਰਸੀ ਦੇ ਦੂਜੇ ਪਾਸੇ।
Thank you.
ਤੇ ਲੋਹਾਮ ਸਾਹਿਬ, ਆਪਾਂ ਜਿਹੜੀ ਆ ਅੱਜ ਦੀ ਜਿਹੜੀ ਆ ਗੱਲਬਾਤ, ਇੱਕ ਅਰਜੈਂਟ ਅਪਡੇਟ ਜਿਹੜੀ ਆ ਆਪਾਂ ਜਿਹੜੀ ਕਮਿਊਨਿਟੀ ਨੂੰ ਦੇਣੀ ਆ, ਔਰ ਕਾਫੀ ਜਿਹੜੇ ਨੁਕਸਾਨ ਜਿਹੜੇ ਹੋ ਰਹੇ ਆ, ਚੋਰੀਆਂ ਵੱਧਦੀਆਂ ਜਾਂਦੀਆਂ, ਸੋ ਉਹਦੇ ਆਪਾਂ ਗੱਲ ਤੇ ਹੱਲ ਅੱਜ ਉਹਦੇ ਬਾਰੇ ਜਿਹੜੀ ਗੱਲ ਕਰਨੀ ਆ ਤੇ ਉਹਦੇ ਹੱਲ ਦੱਸਣੇ ਆ ਕਿ ਕੀ ਆ।
ਬਿਲਕੁਲ ਜੀ। ਹੂੰ ਬਿਲਕੁਲ
ਲੋਹਾਮ ਸਾਹਿਬ, ਰੀਸੈਂਟਲੀ ਪਿਛਲੇ ਚਾਰ ਪੰਜ ਦਿਨਾਂ ਦੇ ਵਿੱਚ, ਵੈਸੇ ਤੇ ਰੋਜ਼ ਹੀ ਕੋਈ ਨਾ ਕੋਈ ਨਿਊਜ਼ ਆਉਂਦੀ ਆ ਕਿ ਇਸ ਜਗ੍ਹਾ ਚੋਰੀ ਹੋ ਗਈ, ਇੱਥੇ ਚੋਰੀ ਹੋ ਗਈ, ਸੁਣੀ ਦੀ ਆ, ਕੋਈ ਚਲੇ ਗਿਆ, ਕੋਈ ਦੁਨੀਆ ਤੋਂ ਚਲੇ ਗਿਆ, ਕੋਈ ਐਕਸੀਡੈਂਟ ਹੋ ਗਿਆ, ਪਰ ਜਿਹੜੀ ਅੱਜ ਦੀ ਗੱਲ ਆ ਉਹ ਮੈਂ ਇਸ ਕਰਕੇ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਪਿਛਲੇ ਪੰਜ ਦਿਨਾਂ ਦੇ ਵਿੱਚ ਮੇਰੇ ਪੰਜ ਤੋਂ ਛੇ ਦੋਸਤਾਂ ਦੇ ਘਰ ਦੇ ਬਾਹਰ ਚੋਰਾਂ ਨੇ ਦੋ ਵਜੇ ਸਵੇਰੇ ਤੋਂ ਚਾਰ ਵਜੇ ਸਵੇਰੇ ਦੇ ਵਿੱਚ ਵਿੱਚ ਜਿਹੜਾ ਕਲਾਈਡ, ਜਿਹੜਾ ਸਾਡਾ ਏਰੀਆ ਕਲਾਈਡ ਨਾਰਥ, ਜਿਹਦੇ ਵਿੱਚ ਮੈਰੀਡੀਅਨ ਸਟੇਟ ਆ ਜਾਂਦੀ ਆ, ਜਿਹਦੇ ਵਿੱਚ ਸਮਿਥ ਪਾਰਕ ਆ, ਜਿਹਦੇ ਵਿੱਚ ਸਮਿਥ ਲੇਨ ਆ, ਸੋ ਇੱਥੇ ਕਾਫੀ ਸਾਰਾ ਜਿਹੜਾ ਜਿਹੜਾ ਚੋਰ ਜਿਹੜੇ ਮੰਡਰਾਉਂਦੇ ਨਜ਼ਰ ਆਏ ਆ।
ਜੀ। ਹੂੰ ਹੂੰ ਜੀ। ਹੂੰ ਜੀ। ਹੂੰ ਜੀ। ਹੂੰ
ਉਹਦੇ ਜਿਹੜੇ ਕਾਰਨ ਉਹ ਵੀ ਆਪਾਂ ਬਾਅਦ ਦੇ ਵਿੱਚ ਜਿਹੜੀ ਗੱਲਬਾਤ ਕਰਦੇ ਆ।
ਬਿਲਕੁਲ। ਹੂੰ
ਇੰਡਸਟਰੀਅਲ ਏਰੀਆ ਦੇ ਵਿੱਚ ਚੰਗੇ ਜਿਹੜੇ ਨਾਮਵਰ ਬਿਜ਼ਨਸਮੈਨ ਆ, ਉਹਨਾਂ ਨੇ ਵੀ ਆਸਟ੍ਰੇਲੀਆ ਵਰਗੀ ਕੰਟਰੀ ਦੇ ਵਿੱਚ, melbourne ਵਰਗੇ ਸ਼ਹਿਰ ਦੇ ਵਿੱਚ ਉਹਨਾਂ ਨੇ ਆਪਣੇ ਸ਼ੀਸ਼ਿਆਂ ਦੇ ਅੱਗੇ ਜਿਹੜੇ ਆ ਉਹ ਪ੍ਰੋਪਰ ਜਿਹੜੇ ਆ ਗੇਟ ਸਟੀਲ ਦੇ ਜਿਹੜੇ ਆ ਹੁਣ ਉਹਨਾਂ ਨੇ ਲਗਵਾ ਲਏ ਆ ਆਪਣਾ ਜਿਹੜਾ ਆ ਚੋਰੀਆਂ ਤੋਂ ਬਚਾਅ ਕਰਨ ਵਾਸਤੇ।
ਜੀ। ਹੂੰ ਹਾਂ। ਹੂੰ
ਸੋ ਇਹ ਇਸ ਵੇਲੇ ਚੋਰੀਆਂ ਦਾ ਜਿਹੜਾ ਕਾਫੀ ਜਿਹੜਾ ਮਾਹੌਲ ਜਿਹੜਾ ਉਹ ਛਾਇਆ ਹੋਇਆ ਜੀ।
ਬਿਲਕੁਲ। ਸਰਕਾਰੀ ਸਾਹਿਬ, ਆਪਾਂ ਆਫ ਦਾ ਕੈਮਰਾ ਗੱਲ ਕਰ ਰਹੇ ਸੀ ਵੀ ਇਹਦਾ ਕਾਰਨ ਕੀ ਆ। ਹੁਣ ਕਾਰਨ ਦੇ ਨਾਲ ਨਾਲ ਆਪਾਂ ਇਹ ਵੀ ਦੱਸਣਾ ਵੀ ਜੇ ਤੁਸੀਂ ਇੱਕ ਦੋ ਚੀਜ਼ਾਂ ਜੋ ਆਪਾਂ ਐਟ the moment suggest ਕਰ ਸਕਦੇ ਹਾਂ ਵੀ ਆਪਾਂ ਕੀ ਕਰ ਸਕਦੇ ਹਾਂ।
ਹੂੰ
ਕਾਰਨਾਂ ਦੇ ਵਿੱਚ ਆਪਾਂ ਜੇ ਸਰਕਾਰੀ ਸਾਹਿਬ ਵੇਖਿਆ ਜਾਵੇ ਤਾਂ ਕੋਵਿਡ ਤੋਂ ਬਾਅਦ ਬੜੀਆਂ ਚੀਜ਼ਾਂ ਜਿਹੜੀਆਂ ਆਪਾਂ ਵੇਖ ਰਹੇ ਹਾਂ ਵੀ ਵੱਧ ਰਹੀਆਂ ਨੇ। ਪਿੱਛੇ ਜੇ ਤੁਹਾਨੂੰ ਯਾਦ ਹੋਣਾ, ਇੱਕ ਜਿਹੜਾ ਗਿਆਰ੍ਹਵੀਂ ਕਲਾਸ 'ਚ ਪੜ੍ਹਦਾ ਮੁੰਡਾ ਘਰੋਂ ਚਲਾ ਗਿਆ ਕੇਰਾਂ ਸਾਰਿਆਂ ਨੂੰ ਲੱਗਾ ਵੀ ਕਈ ਵਾਰੀ ਕਿਡਨੈਪ ਕਰਨ ਵਾਲਾ ਆਪਸ਼ਨ ਹੋ ਜਾਂਦਾ ਜਾਂ ਬੱਚੇ ਨੂੰ ਕਿਸੇ ਨੇ ਵਰਗਲਾ ਨਾ ਲਿਆ ਹੋਵੇ, ਪਰ ਫਿਰ ਹੌਲੀ ਹੌਲੀ ਹਫ਼ਤੇ ਬਾਅਦ ਪਤਾ ਲੱਗਾ ਵੀ ਉਹ ਬੱਚਾ ਆਪਦੀ ਆਪ ਹੀ ਘਰੋਂ ਚਲਾ ਗਿਆ ਸੀ।
ਜੀ। ਜੀ। ਜੀ।
ਫਿਰ ਉਸ ਤੋਂ ਬਾਅਦ ਲਗਾਤਾਰ ਨਾ ਮਿਸਿੰਗ ਪਰਸਨ ਦੀਆਂ ਜ਼ਿਆਦਾ ਵੇਖਣ ਨੂੰ ਮਿਲੀਆਂ ਤੇ ਅਸੀਂ ਇਸ ਤੇ ਡਿਸਕਸ ਕਰ ਰਹੇ ਸੀ ਵੀ ਯਾਰ ਇਹ ਕੀ ਹੋ ਰਿਹਾ।
ਜੀ। ਜੀ।
ਆਪਾਂ ਹਰ ਚੀਜ਼ ਨੂੰ ਦੇਖ ਰਹੇ ਹਾਂ ਵੀ ਉਹਦੀ ਕਿਤੇ ਨਾ ਕਿਤੇ ਵੱਧ ਰਹੀ ਆ।
ਜੀ
ਚੋਰੀਆਂ ਦੀ ਵੀ ਲਗਾਤਾਰ। ਮੈਨੂੰ ਇੱਕ ਦਿਨ ਕਾਲ ਤੇ ਜਦੋਂ ਗੱਲ ਕਰਦੇ ਕਰਦੇ ਆਪਾਂ ਕੁਛ ਸਬਰਬਾਂ ਦੀ ਜੇ ਗੱਲ ਕਰੀਏ ਤਾਂ ਵੈਸਟ ਦੇ ਵਿੱਚ ਇਹ ਜਿਵੇਂ ਵਿੰਡਮਵੇਲ ਸਬਰਬ ਜਾਂ ਇਹ ਨਾਲ ਦੇ ਜਿਹੜੇ ਸਬਰਬ ਆ ਨਾ, ਉਹਨਾਂ ਦੇ ਵਿੱਚ ਜਦੋਂ ਕਿਸੇ ਰਹਿਣ ਵਾਲੇ ਬੰਦੇ ਨਾਲ ਗੱਲ ਕਰਦੇ ਸੀ, ਉਹ ਕਹਿੰਦੇ ਸਾਡੇ ਲਈ ਨਾਰਮਲ ਆ ਵੀ ਸਾਲ ਦੇ ਵਿੱਚ ਤਿੰਨ ਜਾਂ ਚਾਰ ਵਾਰ ਸਾਡੇ ਘਰ ਚੋਰੀ ਹੋਣੀ ਆ।
ਜੀ। ਜੀ ਹੂੰ
ਤੇ ਜਦੋਂ ਮੈਂ ਕਾਲ ਤੇ ਗੱਲ ਕਰ ਰਿਹਾ ਸੀ, ਉਹ ਕਹਿੰਦਾ ਬਈ ਕਲਾਈਡ ਵੀ ਤਾਂ ਸੇਮ ਹੀ ਆ।
ਹਾਂਜੀ ਜੀ।
ਤਾਂ ਮੈਂ ਥੋੜਾ ਸ਼ੌਕ ਸੀਗਾ, ਮੈਂ ਕਿਹਾ ਨਹੀਂ ਕਲਾਈਡ ਨਹੀਂ, ਪਰ
ਜਿਹੜਾ ਕਲਾਈਡ ਆ, ਪਹਿਲੀ ਗੱਲ ਇਹ ਤੇ ਮਤਲਬ ਬਹੁਤ ਪੁਰਾਣਾ ਏਰੀਆ ਨਹੀਂ ਆ, ਨਵਾਂ ਜਿਹੜਾ ਏਰੀਆ ਜਿਹੜਾ ਇਹ ਬਣਿਆ ਹੋਇਆ ਕਲਾਈਡ ਨਾਰਥ ਸਾਰਾ, ਜਿਹਦੇ ਵਿੱਚ ਵੱਖ-ਵੱਖ ਸਟੇਟਾਂ ਨੇ।
ਹਾਂਜੀ। ਹੂੰ ਹਾਂ
ਔਰ ਜੇ ਆਪਾਂ ਦੇਖੀਏ ਓਰਾਨਾ ਰਿਵਰਫੀਲਡ ਤੋਂ ਸ਼ੁਰੂ ਹੋ ਜਾਂਦਾ, ਅਲਿਸਟਨ ਸਟੇਟ ਹੈਗੀ, ਡੈਲਰੇ ਹੈਗੀ, ਹਾਰਟਲੀ ਹੈਗੀ, ਉਹਦੇ ਵਿੱਚ ਫਿਰ ਫਾਈਵ ਵੇਜ਼ ਹੈਗੀ ਆ, ਤੇ ਉਸ ਤੋਂ ਬਾਅਦ ਜਿਹੜਾ ਹੈਗੀ ਆ Meridian, Smith Park, Smith Lane, Berwick Waters ਤੱਕ ਜਿਹੜੀ ਆ ਇਹ ਚੱਲਦੀ ਆ।
ਬਿਲਕੁਲ। ਹੂੰ ਹੈਗੀ ਹੈ ਬਿਲਕੁਲ।
ਔਰ ਲੋਹਾਮ ਸਾਹਿਬ, ਜਿਹੜਾ ਇੱਕ ਮੇਨ ਕਾਰਨ ਮੈਂ ਕਲਾਈਡ ਦੇ ਵਿੱਚ ਜਿਹੜੀ ਪਹਿਲੀ ਗੱਲ ਤੇ ਇੱਥੇ ਗਰੋਥ ਬੜੇ ਲੈਵਲ ਤੇ ਹੋਈ, ਔਰ ਪਿੱਛੇ ਦੇਖਿਆ ਸੀ ਸੰਤਾਲੀ ਪਰਸੈਂਟ ਗਰੋਥ ਕਿਸੇ ਸਬਰਬ ਦੀ ਹੋਈ ਆ, ਰਿਕਾਰਡ ਟੁੱਟ ਗਏ, ਐਡੀ ਤਗੜੀ ਗਰੋਥ ਰੀਅਲ ਸਟੇਟ ਪ੍ਰੋਸਪੈਕਟਿਵ ਤੋਂ ਉਹਨੂੰ ਵੇਖਿਆ ਜਾਵੇ ਤੇ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਹੂੰ ਬਿਲਕੁਲ।
ਔਰ ਜਿਹੜਾ ਮੇਨ ਜਿਹੜਾ ਚੋਰੀਆਂ ਦਾ ਇੱਕ ਇਹ ਵੀ ਕਾਰਨ ਜੇ ਕਿ ਇੱਕ ਇੱਥੇ ਅਜੇ ਕੋਈ ਪੁਲਿਸ ਸਟੇਸ਼ਨ ਐਸਟੈਬਲਿਸ਼ ਨਹੀਂ ਹੋਇਆ, ਹੁਣ ਇੱਕ ਕਲਾਈਡ ਦੇ ਵਿੱਚ ਬਣ ਰਿਹਾ, ਜੇ ਉਹ ਕੰਪਲੀਟ ਨਹੀਂ ਹੋਇਆ ਤੇ ਮੇਰੇ ਖਿਆਲ ਜੇ ਬਣ ਵੀ ਗਿਆ ਤੇ ਉੱਥੇ ਪੁਲਿਸ ਵੀ ਪੂਰੀ ਨਹੀਂ ਹੋਣੀ, ਤੇ ਪੁਲਿਸ ਕਿਹਨੂੰ ਕਿਹਨੂੰ ਸੇਫਟੀ ਦੇਵੇ?
ਹੂੰ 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 ਬਿਲਕੁਲ।
ਤੇ ਇਹ ਜਿਹੜਾ ਸੋਚਣ ਦਾ ਵਿਸ਼ਾ ਬਣਦਾ ਜਾਂਦਾ, ਕਿਉਂਕਿ ਜਿਹੜਾ ਚੋਰ ਆ ਉਹ ਹੈਗੇ, ਉਹਨਾਂ ਦੀ ਏਜ ਵੀ ਬੜੀ ਜਿਹੜੀ ਆ ਉਹ ਛੋਟੀ ਆ, ਮੈਨੂੰ ਲੱਗਦਾ ਪੰਦਰਾਂ ਤੋਂ ਲੈ ਕੇ ਅਠਾਰਾਂ ਉੱਨੀ ਸਾਲ ਤੱਕ ਜਿਹੜੇ ਟੀਨੇਜਰ ਹੈਗੇ, ਤੇ ਜਿਨ੍ਹਾਂ ਵਾਸਤੇ ਜਿਹੜੇ ਲਾਅ ਵੀ ਸਖਤ ਨਹੀਂ ਹੈਗੇ।
ਹੂੰ ਛੋਟੀ ਆ। ਹੂੰ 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 ਹੂੰ
ਠੀਕ ਹੈ, ਮੈਨੂੰ ਇੱਕ ਪਿੱਛੇ ਜੇ ਮੈਂ ਵੀਡੀਓ ਵੇਖੀ, ਮੇਰੇ ਦੋਸਤ ਵੱਲ ਚੋਰੀ ਹੋਈ, ਔਰ ਸਭ ਤੋਂ ਪਹਿਲਾਂ ਉਹਨਾਂ ਨੇ ਇੱਕ ਡਿਵਾਈਸ ਲਈ ਆਣ ਕੇ ਰੇਂਜ ਰੋਵਰ ਦੇ ਨਾਲ ਉਹਨਾਂ ਨੇ ਟੱਚ ਕੀਤਾ ਤੇ ਰੇਂਜ ਰੋਵਰ ਆਪਣੇ ਆਪ ਖੁੱਲ੍ਹ ਗਈ।
ਹੂੰ ਖੁੱਲ ਗਈ।
ਠੀਕ ਹੈ, ਦੋ ਵਜੇ ਦਾ ਸਵੇਰ ਦਾ ਟਾਈਮ ਸੀ, ਪਰਿਵਾਰ ਜਾਗਦਾ ਸੀ ਫॉर ਸਮ ਰੀਜ਼ਨ।
ਬਿਲਕੁਲ। ਹੂੰ ਹੂੰ
ਉਹਨਾਂ ਦੇ ਘਰ ਦੇ ਅੱਗੇ ਵੀ ਸਮਾਰਟ ਲੌਕ ਲੱਗਾ ਸੀ ਮੇਨ ਦਰਵਾਜ਼ੇ ਨੂੰ, ਉਹਨੂੰ ਵੀ ਉਹਨਾਂ ਨੇ ਖੋਲ੍ਹ ਲਿਆ, ਪਤਾ ਨਹੀਂ ਕੋਈ ਡਿਵਾਈਸ ਲਾਈ ਤੇ ਖੁੱਲ੍ਹ ਗਿਆ ਉਹ।
ਜੀ। ਹੂੰ ਹੂੰ
ਠੀਕ ਹੈ, ਸੋ ਇਸ ਲਈ ਇਹ ਵੀ ਧਿਆਨ ਰੱਖਣ ਦੀ ਲੋੜ ਹੈ ਕਿ ਅੰਦਰ ਕੋਈ ਚਟਕਣੀ ਆਪਾਂ ਜ਼ਰੂਰ ਲਾਈਏ।
ਬਿਲਕੁਲ ਬਿਲਕੁਲ।
ਠੀਕ ਹੈ, ਜਦੋਂ ਖੁੱਲ੍ਹ ਗਿਆ ਤੇ ਅੰਦਰੋਂ ਜਾਗਦੇ ਸੀ। ਉਦੋਂ ਇੱਕ ਆਪਣਾ ਔਰਤ ਜਿਹੜੀ ਆ ਬਾਹਰ ਆਈ, ਅੰਦਰੋਂ ਘਰ ਦੇ ਬਾਹਰ ਖੜੀ ਰਹੀ ਔਰ ਚੋਰ ਅੱਗੋਂ ਘੁੰਮ ਕੇ ਗੱਡੀ ਘੁਮਾ ਕੇ ਆਣ ਕੇ ਉਹਨਾਂ ਦੇ ਸਾਹਮਣੇ ਖੜੇ ਰਹੇ।
ਉਹਨਾਂ ਦੀ ਹੀ ਗੱਡੀ 'ਚ?
ਨਾ ਨਾ ਨਾ, ਉਹ ਦੂ ਆਪਣੀ ਗੱਡੀ ਦੇ ਵਿੱਚ, ਇੱਕ ਗੱਡੀ 'ਚ ਛੇ ਜਣੇ ਸਵਾਰ ਸੀ ਔਰ ਸਾਹਮਣੇ ਖੜੇ ਰਹੇ।
ਆਪਣੀ ਗੱਡੀ 'ਚ ਜੀ। ਹੂੰ ਹੂੰ ਹੂੰ
ਠੀਕ ਹੈ, ਤੁਸੀਂ ਵੇਖੋ ਵੀ ਇਦੋਂ ਵੱਧ ਦਿਲਵਦੀ ਕੀ ਹੋ ਸਕਦੀ ਹੈ।
ਹੂੰ ਬਿਲਕੁਲ।
ਠੀਕ ਹੈ, ਮੈਨੂੰ ਲੱਗਦਾ ਜਾਂ ਤਾਂ ਇਹ ਜਿਹੜੇ ਕਾਨੂੰਨ ਆ ਥੋੜ੍ਹੇ ਸਖਤ ਕਰਨੇ ਪੈਣਗੇ ਟੀਨੇਜਰਸ ਨੂੰ ਲੈ ਕੇ, ਕਿਉਂਕਿ ਇਹ ਤੇ ਬਹੁਤ ਜ਼ਿਆਦਾ ਜਿਹੜਾ ਦਿਨ ਬ ਦਿਨ ਵੱਧਦਾ ਜਾਣ ਡਿਆ।
ਹੂੰ ਹੂੰ
ਔਰ ਮੇਰੇ ਇੱਕ ਹੋਰ ਦੋਸਤ ਦੇ ਘਰ ਜਿਹੜੀ ਆ ਚੋਰੀ ਹੋਈ, ਉਹਨਾਂ ਦੀ ਪਿੱਛੇ ਆਪਾਂ Intterview ਵੀ ਦੇਖੀ ਸੀ, ਤੇ ਉਹ ਜਿਹੜਾ ਆਪਣਾ ਉਹਨਾਂ ਦੇ ਦੋ ਗੱਡੀਆਂ ਉਹਨਾਂ ਨੇ ਖੜੀਆਂ ਰਾਤ ਨੂੰ ਚਾਬੀਆਂ ਲੈ ਕੇ ਲੈ ਕੇ, ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਦਾ ਜਿਹੜਾ ਪਰਿਵਾਰ ਜਿਹੜਾ ਵਾ ਉਹ ਸੇਫ ਰਿਹਾ।
ਹੂੰ ਹੂੰ ਹੂੰ
ਪਰ ਦੇਖੋ ਪਤਾ ਨਹੀਂ ਉਹਨਾਂ ਨੇ ਕੀ ਕੀਤਾ, ਉਹਨਾਂ ਦਾ ਕੁੱਤਾ ਵੀ ਹੈਗਾ ਸੀ, ਉਹ ਹਮੇਸ਼ਾ ਭੌਂਕਦਾ ਸੀ, ਪਤਾ ਨਹੀਂ ਉਹਨਾਂ ਨੇ ਉਹਨਾਂ ਨੂੰ ਕੁੱਤੇ ਨੂੰ ਵੀ ਕੀ ਪਾਤਾ।
ਹੂੰ ਹਰ ਹਰ ਚੀਜ਼ ਦਾ ਉਹਨਾਂ ਕੋਲੇ ਹੱਲ ਆ, ਬਿਲਕੁਲ।
ਹਾਂ, ਹਰ ਚੀਜ਼ ਦਾ ਉਹਨਾਂ ਦੇ ਕੋਲ ਹੱਲ ਹੈਗਾ।
ਹੂੰ ਹੂੰ
ਠੀਕ ਹੈ, ਤੇ ਮੈਨੂੰ ਲੱਗਦਾ ਕੈਮਰਿਆਂ ਦੀ ਤੇ ਬੁੱਕਤ ਉਦੋਂ ਹੀ ਖਤਮ ਹੋ ਜਾਂਦੀ ਹੈ ਜਦੋਂ ਮੂੰਹ ਦੇ ਉੱਤੇ ਨਕਾਬ ਆ ਗਿਆ, ਹਨਾ।
ਹੂੰ ਬਸ ਜੀ, ਬਿਲਕੁਲ।
ਤੇ ਕਾਫੀ ਜਿਹੜਾ ਇਸ ਵੇਲੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਔਰ ਜਿੰਨਾ ਜਿਹੜਾ ਕਮਿਊਨਿਟੀ ਇਸ ਵੇਲੇ ਧਿਆਨ ਰੱਖ ਸਕਦੀ ਆ ਤੇ ਉਹਦੇ ਤੇ ਮੇਰੇ ਖਿਆਲ ਆਪਾਂ ਗੱਲਬਾਤ ਕਰੀਏ, ਕਿਹੋ ਜਿਹੇ ਹੱਲ ਤੁਸੀਂ ਸੋਚਦੇ ਹੋ ਵੀ ਹੋਣੇ ਚਾਹੀਦੇ ਆ?
ਹੂੰ ਬਿਲਕੁਲ। ਤੁਹਾਨੂੰ ਯਾਦ ਹੋਣਾ ਸਰਕਾਰੀ ਸਾਹਿਬ, ਆਪਾਂ ਗੱਲਬਾਤ ਇਹਦੇ ਤੇ ਕੋਸ਼ਿਸ਼ ਕੀਤੀ ਆ ਵੀ ਆਪਾਂ ਕੋਈ ਮਾਹਰ ਨੂੰ ਲੈ ਕੇ ਆਈਏ।
ਹੂੰ
ਹਾਲਾਂਕਿ ਜੇ ਆਪਾਂ ਖਬਰਾਂ ਦੀ ਗੱਲ ਕਰੀਏ ਤਾਂ ਵਿਕਟੋਰੀਆ ਦੀ ਸਰਕਾਰ ਨੇ ਤਾਂ ਇੱਥੋਂ ਹੱਥ ਖੜੇ ਕਰਤੇ ਆ, ਲਗਭਗ ਬਾਕੀ ਸਟੇਟਾਂ ਜਾਂ ਫੈਡਰਲ ਸਰਕਾਰ ਵੱਲੋਂ ਵੀ ਹੱਥ ਖੜੇ ਵੀ ਅਸੀਂ ਕਾਨੂੰਨ ਦੇ ਵਿੱਚ ਕੋਈ ਤਬਦੀਲੀ ਹਜੇ ਕਰਨ ਬਾਰੇ ਨਹੀਂ ਸੋਚ ਰਹੇ।
ਹੂੰ ਹੂੰ ਹਾਂਜੀ ਹਾਂਜੀ
ਲੋਕ ਦੁਖੀ ਨੇ ਕਿਉਂਕਿ ਰੀਸੈਂਟ ਇੱਕ ਐਕਸੀਡੈਂਟ ਹੋਇਆ ਜਿਹੜਾ ਬਹੁਤ ਕਹਿ ਲਓ ਵੀ ਲੋਕਾਂ ਦਾ ਧਿਆਨ ਜਿਹਨੇ ਖਿੱਚਿਆ ਤੇ ਜਿਹੜਾ ਇਹ ਮੰਗ ਹੋਰ ਵੱਧ ਗਈ ਵੀ ਇਹ ਜਿਹੜੇ ਕਾਨੂੰਨ ਆ ਚੇਂਜ ਹੋਣੇ ਚਾਹੀਦੇ ਆ।
ਹੂੰ ਜੀ।
ਪੰਦਰਾਂ ਸਾਲ, ਸੋਲਾਂ ਸਾਲ, ਚੌਦਾਂ ਸਾਲ ਦੀ ਉਮਰ ਦੇ ਪੰਜ ਜਿਹੜੇ ਟੀਨੇਜਰ, ਉਹਨਾਂ ਨੇ ਇੱਕ ਗੱਡੀ ਚੋਰੀ ਕੀਤੀ। ਗੱਡੀ ਚੋਰੀ ਕਰਕੇ ਜਦੋਂ ਭਜਾ ਕੇ ਲਿਜਾ ਰਹੇ ਸੀ ਤਾਂ ਇੱਕ ਹੋਰ ਗੱਡੀ ਨਾਲ ਉਹਨਾਂ ਦਾ ਐਕਸੀਡੈਂਟ ਹੁੰਦਾ ਤਾਂ ਉਹਦੇ ਵਿੱਚ ਜਾਪਾਨ ਤੋਂ ਇੱਥੇ ਪੜ੍ਹਾਈ ਕਰਨ ਆਇਆ ਇੱਕ ਡਾਕਟਰ, ਉਹਦੀ ਡੈਥ ਹੋ ਜਾਂਦੀ ਆ।
ਹੂੰ ਜੀ।
ਤਾਂ ਉਦੋਂ ਵੀ ਇੱਕ ਹੋਰ ਜਿਹੜੀ ਸ਼ੌਕਿੰਗ ਗੱਲ ਸੀ ਵੀ ਨੈਕਸਟ ਡੇ ਉਹਨਾਂ ਸਾਰਿਆਂ ਦੀ ਬੇਲ ਹੋ ਜਾਂਦੀ ਆ।
ਜੀ।
ਸੋ ਇਹ ਚੀਜ਼ਾਂ ਨੂੰ ਲੈ ਕੇ ਹੈਗਾ ਜ਼ਰੂਰ ਆ, ਪਰ ਜੇ ਆਪਾਂ ਟੌਪਿਕ ਤੇ ਵਾਪਸ ਆਈਏ ਤਾਂ ਕੈਮਰੇ ਤਾਂ ਹੋ ਗਏ, ਕੈਮਰੇ ਲਵਾ ਲਏ ਤੁਸੀਂ, ਠੀਕ ਆ, ਕੈਮਰੇ 'ਚ ਫੁਟੇਜ ਵੀ ਆ ਗਈ, ਤਾਂ ਪੁਲਿਸ ਨੇ ਕਹਿ ਦੇਣਾ ਜੀ ਠੀਕ ਆ, ਫੁਟੇਜ ਸਾਡੇ ਕੋਲ ਆ ਗਈ, ਅਸੀਂ ਦੇਖ ਨਕਾਬ ਆਉਂਦੇ ਆ।
ਹੂੰ ਹੂੰ ਕੈਮਰੇ 'ਚ ਤੇ ਅੱਜ ਕੱਲ੍ਹ ਨਕਾਬ ਆਉਂਦੇ ਆ ਜੀ, ਨਕਾਬ ਆਉਂਦੇ ਆ।
ਪਰ ਉਦੋਂ ਬਿਨਾਂ ਕੀ ਕਿਹੜੀ ਚੀਜ਼ ਆ ਜਿਹੜੀ ਆਪਾਂ ਧਿਆਨ ਰੱਖੀਏ?
ਤੇ
ਪਹਿਲੀ ਗੱਲ ਤਾਂ ਚਲੋ ਆਪਾਂ ਇਹੀ ਕਵਾਂਗੇ ਵੀ ਜੇ ਕੋਈ ਤੁਹਾਡੀ ਮਹਿੰਗੀ ਗੱਡੀ ਉਹਨੂੰ ਗਰਾਜ ਲਾ ਲਓ।
ਇੱਕ ਇੱਕ ਇਹਦੇ ਨਾਲ ਇੱਕ ਇਹਦੇ ਨਾਲ ਹਾਸੇ ਵਾਲੀ ਗੱਲ ਮੈਂ ਤੁਹਾਨੂੰ ਦੱਸਣ ਲੱਗਾ ਕਿ ਆਪਣਾ ਮੇਰਾ ਇੱਕ ਦੋਸਤ ਆ, ਉਹਦੇ ਕੋਲ ਗਨ ਦਾ ਲਾਇਸੈਂਸ ਹੈਗਾ ਲੌਂਗ ਆਰਮ ਦਾ।
ਹੂੰ ਹੂੰ ਜੀ ਹੂੰ
ਕਹਿੰਦਾ ਮੈਂ ਰਫਲ ਲਿਆ ਕੇ ਰੱਖਣੀ ਆ, ਮੇਰੇ ਘਰ ਕੋਈ ਵੜਿਆ ਮੈਂ ਠੋਕ ਦੇਣਾ, ਹੈ ਨਾ।
<laughs> ਹਾਂ
ਤੇ ਉਹਦੇ ਤੇ ਵੀ ਗੱਲ ਹੋਣ ਲੱਗੀ ਕਿ ਭਰਾਵਾ ਕਿਤੇ ਠੋਕ ਨਾ ਦਈ ਉਹਨੂੰ, ਵੀ ਸਾਰੀ ਉਮਰ ਮੁੜ ਕੇ ਜੇਲ੍ਹ 'ਚ ਲੰਘ ਜਾਣੀ ਹੈ ਜੇ ਕਿਸੇ ਨੂੰ ਤੂੰ ਇਸ ਤਰ੍ਹਾਂ ਠੋਕ ਦਿੱਤਾ।
ਹੂੰ ਬਿਲਕੁਲ। ਹੂੰ
ਇੱਥੋਂ ਦੇ ਕਾਨੂੰਨ ਹੀ ਬੜੇ ਜਿਹੜੇ ਆ ਉਹ ਮਤਲਬ ਇਸ ਤਰ੍ਹਾਂ ਵਾ, ਤੁਸੀਂ ਕਰ ਹੀ ਕੁਛ ਨਹੀਂ ਸਕਦੇ।
ਹਾਂ, ਆਪਾਂ ਵੀਡੀਓ ਦੇਖਦੇ ਹਾਂ ਵੀ ਸਟੋਰ ਦੇ ਵਿੱਚੋਂ ਚੋਰੀ ਕਰਾ- ਕਰਕੇ ਲੈ ਕੇ ਜਾ ਰਹੇ ਆ ਤੇ ਲੋਕ ਸਾਹਮਣੇ ਦੇਖ ਰਹੇ ਆ ਤੇ ਪੁਲਿਸ ਕਹਿ ਰਹੀ ਹੈ ਵੀ ਹਾਂਜੀ ਤੁਸੀਂ ਇਹਨਾਂ ਨੂੰ ਰੋਕਣਾ ਨਹੀਂ, ਲੈ ਜਾਣ ਦਿਓ।
ਹਾਂ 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 ਮਜ਼ੇ ਮਜ਼ੇ ਨਾਲ ਵੇਖੋ ਆਪਣੇ ਸਾਹਮਣੇ ਰੌਣਕ ਮੇਲਾ, ਹਨਾ, ਵੀ ਨਾਲੇ ਦੱਸੀ ਜਾਓ ਵੀ ਇੱਥੇ ਇੱਥੇ ਪਿਆ ਸਮਾਨ ਤੇ ਉਹ ਲੈ ਜਾਓ।
ਸੋ ਇਹਨਾਂ <laughs> ਹਾਂ ਹਾਂ, ਪਰ ਸਰਕਾਰੀ ਸਾਹਿਬ ਕੁਛ ਚੀਜ਼ਾਂ ਨੇ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਵੀ ਜਿੰਨੀਆਂ ਕੁ ਆਪਾਂ ਵੇਖਦੇ ਹਾਂ ਵੀ ਤੁਸੀਂ ਜਾਂ ਆਪਣੇ ਆਲੇ ਦੁਆਲੇ ਦੇ ਵਿੱਚ ਆਪਾਂ ਵੇਖਦੇ ਹਾਂ, ਆਪਣੇ ਸਰਕਲ ਦੇ ਵਿੱਚ ਕਿਸੇ ਨੇ ਯੂਜ਼ ਕੀਤੀਆਂ।
ਹੂੰ
ਟਹਿਣਾ ਸਾਹਿਬ ਦੱਸ ਰਹੇ ਸੀ ਵੀ ਇੱਕ ਮੰਨ ਲਓ ਅਲਾਰਮ ਆ, ਇੱਕ ਤਾਂ ਇਹ ਆ ਵੀ ਕੈਮਰੇ ਲੱਗੇ ਆ, ਕੈਮਰੇ 'ਚ ਰਿਕਾਰਡ ਹੋ ਰਿਹਾ, ਪਰ ਗੁਆਂਢ ਨੂੰ ਤੁਹਾਡੇ ਨੂੰ ਤੁਹਾਡੀ ਗਲੀ ਨੂੰ ਨਹੀਂ ਪਤਾ ਲੱਗ ਰਿਹਾ ਵੀ ਕੀ ਹੋ ਰਿਹਾ।
ਹੂੰ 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 ਹੂੰ
ਇੱਕ ਅਲਾਰਮ ਆ, ਮੰਨ ਲਓ ਤੁਹਾਡੇ ਘਰ ਦੇ ਵਿੱਚ ਜਦੋਂ ਕਿਸੇ ਨੇ ਐਂਟਰ ਕਰਨਾ ਤਾਂ ਅਲਾਰਮ ਦੀ ਆਵਾਜ਼ ਬਹੁਤ ਉੱਚੀ, ਜਿੱਦਾਂ ਆਪਾਂ ਇਹਦੇ ਗੱਡੀ ਦੀ ਕੋਈ ਚੋਰੀ ਕਰਨ ਵਾਲੇ ਦਾ ਇਹੀ ਕਨਸੈਪਟ ਸੀਗਾ।
ਹੂੰ ਹੂੰ ਜੇ ਆਪਾਂ ਤੁਹਾਡੇ ਕਹਿਣ ਮੁਤਾਬਕ ਮੈਂ ਜੇ ਸਮਝਾਂ ਤੇ ਜਿਸ ਤਰ੍ਹਾਂ ਅ, ਅ, ਕਿਸੇ ਵੇਲੇ ਆਪਾਂ ਵੇਅਰ ਹਾਊਸ ਵੇਖਦੇ ਕਿਸੇ ਸਾਈਡ ਦੇ ਉੱਤੇ ਵੂਪਿੰਗ ਅਲਾਰਮ ਹੁੰਦਾ ਜਿਹਦੀ ਆਵਾਜ਼ ਬਹੁਤ ਜ਼ਿਆਦਾ ਹੁੰਦੀ ਆ, ਇਵੈਕੂਏਸ਼ਨ ਅਲਾਰਮ ਉਹਨੂੰ ਕਹਿੰਦੇ ਆ।
ਹਾਂ ਹਾਂ ਬਿਲਕੁਲ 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 ਬਹੁਤ ਜ਼ਿਆਦਾ ਹੁੰਦੀ, ਹਾਂ।
ਜਦੋਂ ਉਹਨੂੰ ਤੁਸੀਂ ਅ, ਉਹਦੇ ਉਹ ਵੱਜਦਾ ਤੇ ਸਾਰੇ ਜਣੇ ਜਿਹੜੇ ਆ ਉਹ ਐਗਜ਼ਿਟ ਪੁਆਇੰਟ ਤੇ ਆ ਜਾਂਦੇ ਆ।
ਹੂੰ ਬਿਲਕੁਲ। ਸਭ ਤੋਂ ਵੱਡੀ ਗੱਲ ਆ ਕਿ ਉਹਨਾਂ ਤੇ ਡਰ ਆ ਜਾਂਦਾ, ਜਿਹੜੇ ਤੁਹਾਡੀ ਗੱਡੀ ਗੱ- ਗੱਡੀ 'ਚ ਕਹਿ ਲਓ ਜਾਂ ਘਰ ਦੇ ਵਿੱਚ ਐਂਟਰ ਕਰਨ ਲੱਗਾ, ਉਹਦੇ ਮਨ 'ਚ ਡਰ ਆ ਜਾਂਦਾ ਵੀ ਇਹ ਆਵਾਜ਼ ਆ ਗਈ, ਹੁਣ ਭੱਜੋ।
ਮੈਨੂੰ ਲੱਗਦਾ ਹਾਂ ਉਹ ਹਾਂਜੀ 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 ਭੱਜੋ ਭੱਜੋ, ਬਿਲਕੁਲ।
ਹਾਂ ਇਹ
ਕੁਛ ਇਹੋ ਜਿਹੇ ਮੈਨੂੰ ਲੱਗਦਾ ਵਾ ਜਿਹੜੇ ਹੱਲ ਜਿਹੜੇ ਉਹ ਕਰਨੇ ਚਾਹੀਦੇ ਆ।
ਹੂੰ
ਤੁਸੀਂ ਲਾ ਲਓ ਵੀ ਅ, ਪਿਛਲੇ ਅ, ਲੰਘੇ ਕੱਲ੍ਹ ਦੀ ਗੱਲ ਆ, ਸਵੇਰੇ ਦੋ ਵਜੇ ਵੀ ਮੁੰਡੇ ਦਾ ਫੋਨ ਆਇਆ, ਕਹਿੰਦਾ ਭਾਜੀ ਗੱ- ਗ- ਗਲੀ ਦੇ ਵਿੱਚ ਜਿਹੜੇ ਆ ਉਹ ਅ, ਦੋ ਯੂਟ ਤੇ ਇੱਕ ਕਾਰ, ਨਿੱਕੇ ਨਿੱਕੇ ਬੱਚੇ ਜਿਹੜੇ ਆ ਉਹ ਲਈ ਫਿਰਨ ਰਹੇ ਆ।
ਹੂੰ ਹੂੰ ਹੂੰ
ਅ, ਬੜਾ ਇਹ ਸੰਗੀਨ ਮੁੱਦਾ ਵਾ, ਮੈਨੂੰ ਲੱਗਦਾ ਕਿ ਪੁਲਿਸ ਨੂੰ ਇਹਦੇ ਬਾਰੇ ਕੁਛ ਨਾ ਕੁਛ ਤੇ ਜ਼ਰੂਰ ਜਿਹੜਾ ਉਹ ਕਰਨਾ ਚਾਹੀਦਾ, ਕਿਉਂਕਿ ਅ, ਜਿਹੜਾ ਸੇਫਟੀ ਦੇ ਬਣੇ ਹੋਏ ਆ।
ਹੂੰ ਹੂੰ
ਤੇ ਜਦੋਂ ਇਹੋ ਜਿਹੀਆਂ ਖਬਰਾਂ ਸੁਣੀ ਦੀਆਂ ਨਾ, ਰਾਤ ਨੂੰ ਸੁਪਨੇ 'ਚ ਵੀ ਇਹੋ ਕੁਝ ਹੀ ਆਉਣ ਡਿਆ ਹੁੰਦਾ ਵੀ ਚੋਰ ਲੰਘ ਆਏ ਆ, ਹਨਾ।
ਬਿਲਕੁਲ, ਹਾਂ <laughs> ਜੋ ਲੰਘ ਗਿਆ।
ਤੇ ਅ,
ਨਹੀਂ, ਮਹਿੰਗਾਈ ਆ, ਕੰਮ ਘੱਟ ਆ, ਕਿਸ਼ਤਾਂ ਟੁੱਟ ਰਹੀਆਂ, ਤਾਂ ਹਰ ਕਿਸੇ ਨੂੰ ਲੱਗਦਾ ਵੀ ਕੋਈ ਹੱਲ ਕਰੀਏ।
ਹੂੰ ਹੂੰ ਹਾਂਜੀ
ਤੁਹਾਨੂੰ ਯਾਦ ਹੋਣਾ ਜਦੋਂ ਇੱਕ ਇੱਥੇ ਇੱਕ ਊਬਰ ਡਰਾਈਵਰ ਦਾ ਐਕਸੀਡੈਂਟ ਹੋਇਆ, ਊਬਰ ਡਰਾਈਵਰ ਕਿਸੇ ਦੇ ਘਰੇ ਚਲਾ ਗਿਆ ਕਿਉਂਕਿ ਉਹਨੇ ਉਹਨੂੰ ਕਿਹਾ ਵੀ ਜਿਹੜਾ ਪੈਸੇਂਜਰ ਸੀ ਉਹਨੇ ਕਿਹਾ ਵੀ ਤੂੰ ਮੇਰੀ ਹੈਲਪ ਕਰ ਸਕਦਾ, ਮੈਨੂੰ ਥੋੜ੍ਹੀ ਪ੍ਰੋਬਲਮ ਆ, ਮੈਂ ਭਾਰ ਨਹੀਂ ਚੱਕ ਸਕਦਾ, ਤੇ ਤੂੰ ਮੇਰਾ ਬੈਗ ਚੱਕ ਕੇ ਗੱਡੀ 'ਚ ਰੱਖ ਦੇ।
ਜੀ। ਹੂੰ ਹੂੰ ਜੀ।
ਤੇ ਜਦੋਂ ਮੁੰਡਾ ਆਪਣਾ ਪੰਜਾਬੀ ਅੰਦਰ ਗਿਆ ਤਾਂ ਉਹਨੂੰ ਚਾਕੂ ਦੇ ਨਾਲ ਉਹਨੇ ਹਮਲਾ ਕਰਤਾ।
ਹੂੰ
ਤਾਂ ਉਹਦੇ ਜਿਹੜੇ ਵਰਡਿੰਗ ਸੀਗੀ ਉਹ ਸਰਕਾਰੀ ਸਾਹਿਬ ਆਪਣੀ ਜਿਹੜੀ ਗੱਲਬਾਤ ਉਹਦੇ ਨਾਲ ਰਿਲੇਟ ਕਰੂਗੀ।
ਜੀ।
ਜਦੋਂ ਆਪਣੇ ਪੰਜਾਬੀ ਮੁੰਡੇ ਨੇ ਉਹਨੂੰ ਕਿਹਾ ਵੀ ਦੋ ਜਦੋਂ ਚਾਕੂ ਦੇ ਵਾਰ ਉੱਤੇ ਹੋ ਗਏ, ਉਹਦੇ ਬਾਅਦ ਉਹ ਕਹਿੰਦਾ please leave me, I have my family.
ਹੂੰ ਹੂੰ
ਤਾਂ ਜਿਹੜਾ ਰਿਪਲਾਈ ਦੇ ਵਿੱਚ ਉਹਨੂੰ ਮਿਲਿਆ ਕਿ I'm doing this for my family, I also have family.
ਹਾਂ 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 ਹਾਂ
So ਕਿਤੇ ਨਾ ਕਿਤੇ ਚੀ ਹਾਲਾਤ ਕਈ ਵਾਰੀ ਉੱਦਾਂ ਦੇ ਬਣੇ ਆ, ਲੋਕ ਮਜਬੂਰ ਵੀ ਨੇ, ਲੋਕਾਂ ਨੂੰ ਸਮਝ ਨਹੀਂ ਆ ਰਿਹਾ ਕਰੀਏ ਕੀ।
ਹਾਂ ਬਿਲਕੁਲ ਬਿਲਕੁਲ। ਇਹ ਤੇ ਅ, ਦੇਖੋ ਕਿ ਸਰਕਾਰਾਂ ਦੇ ਕੰਮ ਆ ਜੀ, ਜਦੋਂ ਇਹ ਰਜਾਉਣ ਤੇ ਆਉਂਦੇ ਆ, ਘਰੇ ਬੈਠਿਆਂ ਨੂੰ ਤੁਹਾਨੂੰ ਰਜਾਈ ਜਾਂਦੇ ਆ।
ਹੂੰ ਬਿਲਕੁਲ ਹੂੰ ਹੂੰ
ਇਸ ਵੇਲੇ ਇਹਨਾਂ ਨੇ ਜਲੂਸ ਕੱਢ ਕੇ ਰੱਖ ਦਿੱਤਾ ਹੋਇਆ ਵਾ। ਤੇ ਅ, ਮੈਂ ਤੇ ਉਹ ਗੱਲ ਆ ਕਿ ਅ, ਮਹਿਫਲਾਂ ਦੇ ਵਿੱਚ ਬੰਦੇ ਐਂ ਦੱਸਦੇ ਹੁੰਦੇ ਸੀ ਮੁੱਛ ਨੂੰ ਤਾ ਦੇ ਕੇ ਵੀ ਮੇਰੇ ਇੱਥੇ ਦੋ ਤਿੰਨ ਪਲਾਟ ਹੈਗੇ ਆ, ਹਨਾ।
<laughs> ਹੂੰ
ਤੇ ਹੁਣ ਹੁਣ ਜਦੋਂ ਕਿਤੇ ਬੈਠਾ ਹੀ ਮੈਂ ਵੀ ਫਸਿਆ ਯਾਰ, ਉਹ ਜਿਹੜੇ ਦੋ ਤਿੰਨ ਹੈਗੇ ਉਹ ਕਢਾਓ ਕਿਸੇ ਪਾਸੇ ਲਾਓ, ਇੱਕ ਤੇ ਕਰਾ ਦਿਓ ਕਿਸੇ ਪਾਸੇ, ਹਨਾ।
<laughs> ਦੋ ਤਿੰਨ ਹੈਗੇ ਮੇਰੇ ਕੋਲ। ਬਿਲਕੁਲ ਬਿਲਕੁਲ
ਸੋ ਇਹ ਚੀਜ਼ਾਂ ਕਾਫੀ ਜਿਹੜੀਆਂ ਨੇ ਉਹ ਤੰਗ ਕਰ ਰਹੀਆਂ ਨੇ। ਤੇ ਇਨਸਾਨ ਆਪਾਂ, ਜਦੋਂ ਪੈਸਾ ਆਉਂਦਾ ਉਦੋਂ ਅਸੀਂ ਖਰਚਣ ਲੱਗਿਆ ਨਹੀਂ ਦੇਖਦੇ।
ਹੂੰ ਹੂੰ
ਇਸ ਵੇਲੇ ਜਿਹੜਾ ਵਾ ਅ, ਤਣਾਅ ਵਾਲੇ ਜਿਹੜੇ ਹਾਲਾਤ ਉਹ ਬਣੇ ਹੋਏ ਆ।
ਬਿਲਕੁਲ
ਤੇ ਆਪਾਂ ਇਹੋ ਹੀ ਲੋਕਾਂ ਨੂੰ ਅਪੀਲ ਕਰੀਏ ਕਿ ਭਾਈ ਦੇਖ ਕੇ ਚਾਖ ਕੇ ਆਪਣੇ ਤਰੀਕੇ ਦੇ ਨਾਲ, ਜੋ ਫੀਡਬੈਕ ਮਿਲਿਆ ਲੋਕਾਂ ਵੱਲੋਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਐਂਟਰੀ ਹੋਈ ਆ।
ਬਿਲਕੁਲ।
ਇਹ ਕਹਿੰਦੇ ਵੀ ਗਰਾਜ ਦੇ ਇੱਕ ਤੇ ਮੇਨ ਡੋਰ ਹੋ ਗਿਆ ਜਿਹੜਾ, ਜਿਹਨੂੰ ਸ਼ਟਰ ਆਪਾਂ ਕਹਿ ਦਿੰਦੇ ਆ ਇੱਕ ਇੰਟਰਨਲ ਡੋਰ ਹੁੰਦਾ ਜਿੱਥੋਂ ਘਰ ਨੂੰ ਐਂਟਰੀ ਹੁੰਦੀ ਆ, ਇੱਕ ਸਰੋਤੇ ਐਕਸਟਰਨਲ ਡੋਰ ਹੁੰਦਾ ਜਿੱਥੋਂ ਤੁਸੀਂ ਪਿੱਛੇ ਵੱਲ ਨੂੰ ਜਾਂਦੇ ਆ।
ਜੀ,
ਤੇ ਇੱਕ ਕਾਮਨ ਫੀਡਬੈਕ ਆ ਕਿ ਇਹ ਜਿਹੜਾ ਸ਼ੀਸ਼ਾ ਤੋੜ ਕੇ ਅੰਦਰ ਨਹੀਂ ਆਉਂਦੇ ਕਿਉਂਕਿ ਉਹਦੀ ਆਵਾਜ਼ ਆ ਜਾਂਦੀ ਆ। ਇਹ ਜਿਹੜੇ ਵੀ ਚੋਰ ਆਉਂਦੇ ਆ, ਇਹ ਤੁਹਾਡਾ ਜਿਹੜਾ ਵਾ ਗਰਾਜ ਦਾ ਐਕਸਟਰਨਲ ਡੋਰ ਜਿਹੜਾ ਵਾ ਉਹਨੂੰ ਫੋਰ ਸਮਹਾਉ ਕਿਸੇ ਤਰੀਕੇ ਖੋਲ ਕੇ ਅੰਦਰ ਆ ਰਹੇ ਆ।
ਜਿਹੜਾ ਗਰਾਜ ਤੋਂ ਕਹਿ ਲਓ ਵੀ ਘਰ ਦੇ
ਪਿੱਛੇ ਬੈਕ ਯਾਰਡ 'ਚ ਜਾਂਦਾ ਹਨਾ ਜੀ, ਉਹਦੀ ਆਉਂਦੇ ਆ। ਤੇ ਉਹਦੇ ਵਾਸਤੇ ਵੀ ਜਿਹੜੀਆਂ ਨੇ ਆਨਲਾਈਨ ਕਿੱਟਾਂ ਪਈਆਂ ਨੇ, ਜੇ ਕੋਈ ਸਾਰਾ ਉਹਦੇ ਅੰਦਰ ਆਪਣਾ ਨਹੀਂ ਲਵਾ ਸਕਦਾ ਤੇ ਜਿੰਨਾ ਚਿਰ ਇਹ ਕਾਨੂੰਨ ਆ ਉਹ ਆਪਣਾ ਨਹੀਂ ਉਹ ਤੁਹਾਡੀ ਰੱਖਿਆ ਕਰ ਸਕਦਾ, ਤੁਹਾਨੂੰ ਆਪਣੀ ਰੱਖਿਆ ਜਿਹੜੀ ਆਪ ਕਰਨੀ ਪੈਣੀ ਆ। ਤੇ ਜਾਂ ਤੇ ਸੋਨਾ ਚਾਂਦੀ ਤੇ ਗਹਿਣੇ ਜਿਹੜੇ ਆ ਉਹ ਨਾ ਰੱਖੀਏ, ਕੈਸ਼ ਆਪਣੇ ਘਰ ਨਾ ਰੱਖੀਏ ਕਿ ਜਿਹੜਾ ਬਾਅਦ ਦੇ ਵਿੱਚ ਸਾਨੂੰ ਜਿਹੜਾ ਪਛਤਾਉਣਾ ਪਵੇ, ਕਿਉਂਕਿ ਟੀਵੀ ਤੇ ਖੜਨੋਂ ਰਹੇ ਐਡੇ ਐਡੇ ਤੇ ਫੋਨਾਂ ਤੇ ਵੀ ਜਿਹੜੇ ਆ ਸੌਫਟਵੇਅਰ ਲੌਕ ਲੱਗੇ ਹੁੰਦੇ ਉਹ ਵੀ ਨਹੀਂ ਉਹ ਖੜਦੇ। ਸੋ ਮੇਨਲੀ ਉਹਨਾਂ ਦਾ ਫੋਕਸ ਜਿਹੜਾ ਹੁੰਦਾ ਆ ਉਹ ਕੈਸ਼ ਜਾਂ ਜੁਐਲਰੀ ਤੁਹਾਡੇ ਘਰੋਂ ਜਿਹੜੀ ਆ ਉਹ ਲੈ ਕੇ ਜਾਣੀ ਹੁੰਦੀ ਆ। ਤੇ ਜੇ ਕਿਸੇ ਕੋ ਨਾ ਵਜੇ ਫਿਰ ਚਾਰ ਚਪੇੜਾਂ ਵੀ।
ਹਾਂ, ਪਰ ਇਹ ਵੀ ਬਿਲਕੁਲ ਹੈਗੀ ਸਰਕਾਰੀ ਸਾਹਿਬ ਗੱਲ ਕਿ ਜੇ ਇਨ ਕੇਸ ਤੁਹਾਨੂੰ ਪਤਾ ਵੀ ਲੱਗ ਗਿਆ ਵੀ ਘਰੇ ਚੋਰੀ ਹੋ ਰਹੀ ਹੈ, ਫਿਰ ਵੀ ਤੱਕ ਥੋੜਾ ਜਿਹਾ ਕੰਟਰੋਲ ਆਪਾਂ ਪੰਜਾਬ ਵਾਲਾ ਹਿਸਾਬ ਨਹੀਂ ਰੱਖਣਾ।
ਹਾਂਜੀ ਹਾਂਜੀ।
ਆਪਾਂ ਬੜੀ ਵਾਰ ਦੇਖਦੇ ਹਾਂ ਵੀ ਟੈਕਸੀ ਚਲਾਉਂਦੇ ਸੀ ਤਾਂ ਸੌ ਡਾਲਰ ਦਾ ਪੰਜਾਹ ਡਾਲਰ ਦਾ ਕੋਈ ਫੇਰ ਆ ਜਿਹੜਾ ਭੱਜ ਗਿਆ, ਪੈਸੇ ਨਹੀਂ ਦਿੰਦਾ, ਤਾਂ ਬੜੇ ਵੀਰ ਆਪਣੇ ਮਗਰ ਭੱਜਦੇ ਸੀ।
ਹਾਂਜੀ ਹਾਂਜੀ।
ਤੇ ਉਹ ਖਤਰਾ ਕਿਤੇ ਨਾ ਕਿਤੇ ਮੁੱਲ ਲੈਂਦੇ ਆ ਫਿਰ ਤੁਹਾਡੇ ਅਟੈਕ।
ਜੀ ਜੀ ਭਾਜੀ, ਪੰਜਾਬ ਦੇ ਵਿੱਚ ਵੇਖੋ ਰਿਵਾਜ ਆ, ਪਹਿਲਾਂ ਚੋਰ ਫੜਿਆ ਫਿਰ ਕੁੱਟਿਆ, ਫਿਰ ਜਿਹੜਾ ਜਿਹੜਾ ਮਗਰੋਂ ਆਇਆ ਉਹਨੇ ਵੀ ਕੁੱਟਿਆ, ਜਿਹੜਾ ਕੋਈ ਲੇਟ ਆਇਆ ਉਹਨੇ ਵੀ ਕੁੱਟਿਆ।
ਬਿਲਕੁਲ, ਇੱਥੇ ਕੰਮ ਉਲਟ ਹੋਇਆ,
ਇੱਥੇ ਕੰਮ ਹੋ ਰਿਹਾ। ਇੱਥੇ ਆਪਾਂ ਜਿਹੜੇ ਬੱਚੇ ਆ, ਮੈਨੂੰ ਲੱਗਦਾ ਵੀ ਅੱਗੇ ਵੀ ਜੋ ਆਪਾਂ ਆਫ the camera ਗੱਲ ਕੀਤੀ, ਮੈਨੂੰ ਲੱਗਦਾ ਕਿ ਇਸ ਵੇਲੇ ਜਿਹੜੇ ਇਹੋ ਜਿਹਾ ਮਾਹੌਲ ਹੈ ਜਿੰਨਾ ਚਿਰ ਇਹ ਠੀਕ ਨਹੀਂ ਹੁੰਦਾ, ਨੱਥ ਉਦੋਂ ਪੈਂਦੀ ਹੈ ਜਦੋਂ ਲੋਕ ਜਿਹੜੇ ਸੁਚੇਤ ਹੋ ਜਾਂਦੇ ਆ।
ਬਿਲਕੁਲ।
ਜੇ ਆਪਾਂ ਆਖੀਏ ਵੀ ਕੋਈ ਨਹੀਂ ਉਹਦੇ ਘਰ ਚੋਰੀ ਹੋਈ ਆ ਤੇ ਪਾਤਰ ਸਾਹਿਬ ਦੀਆਂ ਲਾਈਨਾਂ ਵਾਂਗੂ ਕਿ ਲੱਗੀ ਜੇਕਰ ਤੇਰੇ ਕਲੇਜੇ ਛੁਰੀ ਨਹੀਂ ਹੈ ਤੇ ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ। ਤੇ ਇਸ ਵੇਲੇ ਜਿਹੜੀ ਆ ਸ਼ਹਿਰ ਦੇ ਹਾਲਾਤ ਜਿਹੜੇ ਬੁਰੇ ਬਣੇ ਫਿਰਦੇ ਆ, ਜਿਹਦੇ ਘਰ ਚੋਰੀ ਨਹੀਂ ਹੋਈ ਜਾਂ ਚੋਰ ਨਹੀਂ ਆਏ, ਆਉਣ ਦੇ ਅਸਾਰ ਬਹੁਤ ਜ਼ਿਆਦਾ ਫਿਰ ਰਹੇ ਆ, ਕਿਉਂਕਿ ਪੁਲਿਸ ਜਿਹੜੀ ਆ ਘੱਟ ਆ, ਉਹ ਕਿੰਨੇ ਕੁ ਜਾਣਿਆਂ ਨੂੰ ਤੁਸੀਂ ਕਾਲਾਂ ਕਰੋਗੇ। ਇਸ ਕਰਕੇ ਆਪਣਾ ਜਿਹੜਾ ਬੰਦੋਬਸਤ ਜ਼ਰੂਰ ਰੱਖੋ, ਘਰ ਦੇ ਵਿੱਚ ਗਹਿਣਾ ਗੱਟਾ ਜਿਹੜਾ ਤੇ ਜਿਹੜੇ ਆ ਕੈਸ਼ ਨਾ ਰੱਖਿਆ ਜਾਵੇ, ਕੀਮਤੀ ਸਮਾਨ ਨਾ ਰੱਖਿਆ ਜਾਵੇ। ਔਰ ਜੇ ਇਹੋ ਜਿਹੀ ਗੱਲਬਾਤ ਹੋ ਵੀ ਜਾਂਦੀ ਹੈ, ਤੁਹਾਡੇ ਘਰ ਕੋਈ ਐਂਟਰ ਕਰ ਜਾਂਦਾ ਤੇ ਉਹਨਾਂ ਦੇ ਕੰਮ ਦੇ ਵਿੱਚ ਇੰਟਰਫੇਰੈਂਸ ਨਾ ਕੀਤੀ ਜਾਵੇ। ਬੜੀ ਹੱਦ ਆ ਤੁਹਾਨੂੰ ਕੱਲ੍ਹ ਨੂੰ ਕੋਈ ਸਫਾਈ ਕਰਨੀ ਪੈ ਜੂ, ਜੋ ਖਲਾਰਾ ਉਹਨਾਂ ਨੇ ਪਾਉਣਾ ਪਾਉਣ ਦਿੱਤਾ ਜਾਵੇ ਤੇ ਉਹਨਾਂ ਨੂੰ ਜਾਣ ਦਿੱਤਾ ਜਾਵੇ। ਤੇ ਇਹੋ ਹੀ ਆਪਾਂ ਆਸ ਕਰਦੇ ਹਾਂ ਕਿ ਸਾਰੇ ਜਣੇ ਤੁਸੀਂ ਸੁਰੱਖਿਅਤ ਰਹੋ ਔਰ ਇੱਕ ਦੂਜੇ ਨਾਲ ਰਾਬਤਾ ਬਣਾ ਕੇ ਰੱਖੋ।
ਔਰ
ਹਾਂ, ਰਾ ਸਰਕਾਰੀ ਸਾਹਿਬ, ਰਾਬਤੇ ਦੀ ਗੱਲ ਆਈ ਤਾਂ ਇੱਕ ਗੱਲ ਜਿਹੜੀ ਮੈਨੂੰ ਯਾਦ ਆ ਗਈ, ਰਣਜੀਤ ਬੱਲ ਬਾਈ ਪੈਕਨਮ ਰਹਿੰਦੇ, ਉਹ ਇੱਕ ਦਿਨ ਦੱਸ ਰਹੇ ਸੀ ਵੀ ਸਾਡੇ ਜਿਹੜੇ ਗਰੁੱਪ ਬਣੇ ਹੋਏ ਨੇ, ਇੱਕ ਗਰੁੱਪ ਹੋ ਗਿਆ ਵੀ ਕਲਾਈਡ ਵਾਲਿਆਂ ਦਾ, ਇੱਕ ਗਰੁੱਪ ਕਲਾਈਡ ਨਾਰਥ ਦਾ ਹੋ ਗਿਆ।
ਹੂੰ ਹੂੰ ਹਾਂਜੀ
ਫਿਰ ਉਹ ਕਹਿੰਦੇ ਸਾਡੇ ਗਰੁੱਪ ਇਹ ਵੀ ਬਣੇ ਹੋਏ ਨੇ ਵੀ ਇਹ ਸਾਡੀ ਗਲੀ 'ਚ ਜਿੰਨੇ ਪੰਜਾਬੀ ਰਹਿੰਦੇ ਨੇ ਜਾਂ ਹੋਰ ਵੀ ਕੋਈ ਭਾਈਚਾਰੇ ਦਾ ਜਿਹੜਾ ਆਪਣੇ ਨਾਲ ਬੋਲ ਚਾਲ ਰੱਖਦਾ, ਤਾਂ ਉਹ ਕਹਿੰਦੇ ਵੀ ਸਾਡੇ ਗਰੁੱਪ ਇਹ ਬਣੇ ਹੋਏ ਨੇ ਵੀ ਬੀਬੀਆਂ ਦੇ ਅੱਡ ਗਰੁੱਪ ਬਣੇ ਨੇ।
ਹੂੰ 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 ਹਾਂਜੀ ਜੀ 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 ਜੀ
ਤੇ ਜੇ ਮੰਨ ਲਓ ਉਹਦੇ ਵਿੱਚ ਵੀਹ ਜਾਣੇ ਨੇ, ਹੋ ਸਕਦਾ ਰਾਤ ਨੂੰ ਦੋ ਵਜੇ ਜਿਵੇਂ ਤੁਸੀਂ ਦੱਸ ਰਹੇ ਹੋ ਆਇਆ ਤਾਂ ਕੋਈ ਨਾਈਟ ਡਿਊਟੀ 'ਤੇ ਬੰਦਾ ਹੈਗਾ, ਕੋਈ ਵੈਸੇ ਜਾਗ ਰਿਹਾ ਜਾਂ ਕਿਸੇ ਨੇ ਆਪਦਾ ਫੋਨ ਹੀ ਰਿੰਗ 'ਤੇ ਲਾਇਆ ਹੋਇਆ।
ਹਾਂਜੀ ਹੂੰ ਜੀ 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 ਜੀ
ਸੋ ਜੇ ਉਹ ਹੈਲਪ ਹੁੰਦੀ ਆ ਤਾਂ ਉਹ ਵੀ ਆਪਾਂ ਜ਼ਰੂਰ ਕਰੀਏ ਵੀ ਗਰੁੱਪ ਬਣਾ ਕੇ ਉਹਨਾਂ ਵਿੱਚ ਬੰਦੇ ਐਡ ਕਰੋ।
ਹਾਂਜੀ, ਔਰ ਗਰੁੱਪ ਦੇ ਵਿੱਚ ਸਿਰਫ ਇਹ ਵੀ ਉਹਦੇ ਰਿਲੇਟਡ ਹੀ ਹੋਵੇ, ਐਦਾਂ ਨਾ ਹੋਵੇ ਸਵੇਰੇ ਗੁੱਡ ਮਾਰਨਿੰਗ ਹੋ ਜੇ, ਸਤਿ ਸ੍ਰੀ ਅਕਾਲ ਹੋ ਜੇ, ਹੋਰ ਜੀ ਗਰੁੱਪ 'ਚ ਕੌਣ ਆ, ਪੈਗ ਲਾਉਣ ਦਾ ਪ੍ਰੋਗਰਾਮ ਉਹ 'ਚ ਬਣਿਆ ਹੋਵੇ, ਹਨਾ, ਤੇ ਅੱਧੇ ਜਣੇ ਬਾਰਬੀਕਿਊ ਕੀਤਾ ਹੋਵੇ, ਅੱਧੇ ਜਣੇ ਲੜ ਪੈਣ।
ਹਾਂ ਬਿਲਕੁਲ, ਹਾਂ ਹਾਂ ਬਿਲਕੁਲ, ਹਾਂ ਨਹੀਂ ਬਿਲਕੁਲ, ਹਾਂ
ਸੋ ਮੇਨਲੀ ਆ ਗਰੁੱਪ ਨੂੰ ਜਿਹੜੇ ਵਾਸਤੇ ਗਰੁੱਪ ਬਣਿਆ ਉਹਦੇ ਵਾਸਤੇ ਰਹਿ ਜੇ, ਤਾਂ ਕਿ ਉੱਥੇ ਮੈਸੇਜ ਆਉਣ ਦਾ ਮਤਲਬ ਆ ਤੁਹਾਨੂੰ ਪਤਾ ਹੋਵੇ ਵੀ ਕੁਛ trigger ਹੋਇਆ, ਸਮਥਿੰਗ ਹੈਪਨਿੰਗ, ਠੀਕ ਹੈ, ਉਹਨੂੰ ਲੈ ਕੇ ਜਿਹੜਾ ਵਾ ਤੁਸੀਂ ਜਿਹੜਾ ਇੱਕ ਲੋਕਲ ਜਿਹੜਾ ਗਲੀ ਦਾ ਗਰੁੱਪ ਬਣਾ ਕੇ ਇੱਕ ਦੂਜੇ ਦਾ ਸਾਥ ਦਿਓ ਤੇ ਆਪਣਾ ਜਿਹੜਾ ਸੇਫ ਰਹੋ।
ਹਾਂ ਹੂੰ it's something urgent, ਹਾਂ ਹੂੰ ਹੂੰ
ਅੱਜ ਲਈ ਇੰਨੀਆਂ ਬੇਨਤੀਆਂ ਆਪਾਂ ਲੋਕਾਂ ਨੂੰ ਕਰਨੀਆਂ ਸੀ ਕਿ ਜਿਹੜਾ ਇਸ ਵੇਲੇ ਦਾ ਮਾਹੌਲ ਆ ਉਹਨੂੰ ਜਿਹੜਾ ਸਮਝਦੇ ਹੋਏ ਤੁਸੀਂ ਜਿਹੜਾ ਆਪਣਾ ਖਿਆਲ ਰੱਖੋ, ਮਹਿੰਗੀਆਂ ਗੱਡੀਆਂ ਆਪਣੀਆਂ ਗਰਾਜਾਂ ਦੇ ਵਿੱਚ ਪਾਰਕ ਰੱਖੋ ਤੇ ਕੋਸ਼ਿਸ਼ ਕਰੋ ਕਿ ਬਾਹਰ ਜਿਹੜਾ ਵਾ ਉਹ ਲਾਈਟਾਂ ਤੁਹਾਡੀਆਂ ਜਿਹੜੀਆਂ ਸੈਂਸਰ ਲਾਈਟਾਂ ਨੇ ਉਹ ਜਗਦੀਆਂ ਹੋਣੀਆਂ ਚਾਹੀਦੀਆਂ ਨੇ ਤੇ ਅਲਾਰਮ ਹੋ ਸਕੇ ਤੇ ਲਵਾ ਲੈਣੇ ਚਾਹੀਦੇ ਆ।
ਬਿਲਕੁਲ, ਹੂੰ ਬਿਲਕੁਲ, ਹਾਂ ਹੂੰ ਬਿਲਕੁਲ। ਜਿਹੜੇ ਸੀ ਸੀ ਟੀ ਵੀ ਕੈਮਰੇ ਲਾਉਂਦੇ ਉਹਨਾਂ ਬਾਈਆਂ ਨਾਲ ਸੰਪਰਕ ਕਰੋ ਜਿਹੜੇ ਲਾ ਨਹੀਂ ਵੀ ਉਹਨਾਂ ਕੋਲ ਹੀ ਆਪਸ਼ਨ ਆ ਜਿਹੜਾ ਅਲਾਰਮ ਵਾਲਾ ਵੀ ਉਹਨਾਂ ਨੇ ਦੱਸਣਾ ਵੀ ਅਲਾਰਮ ਦਾ ਕੀ ਆਪਸ਼ਨ ਆ ਜਾਂ ਤੁਹਾਡੇ ਘਰੇ ਕਿਹਦੀ ਆ।
ਸੀ ਸੀ ਟੀ ਵੀ ਤੇ ਲੋਹਾਮ ਸਾਹਿਬ ਉਹਨਾਂ ਨੇ ਹੂੰ ਹਾਂਜੀ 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 ਹਾਂਜੀ
ਇੱਕ ਹੋਰ ਜੇ ਆਪਾਂ ਲਾਸਟ 'ਚ ਗੱਲ ਕਰੀਏ ਸਰਕਾਰ ਸਾਹਿਬ, ਦੋ ਹੋਰ ਚੀਜ਼ਾਂ ਜੋ ਮੈਨੂੰ ਲੱਗਦਾ ਇੰਪੋਰਟੈਂਟ। ਇੱਕ ਤਾਂ ਕਿ ਆਪਾਂ ਸਾਰੇ ਜੋਬਾਂ 'ਤੇ ਚਲੇ ਜਾਂਦੇ, ਜਿਹੜੇ ਆਪਣੇ ਪੇਰੈਂਟਸ ਨੇ ਇੰਡੀਆ ਤੋਂ ਆਏ ਹੋਏ ਉਹਨਾਂ ਨੂੰ ਨਹੀਂ ਪਤਾ, ਕਿਉਂਕਿ ਕਈ ਵਾਰੀ ਇਹ ਐਂਟਰੀ ਕਰਨ ਦਾ ਬਹਾਨਾ ਇਹ ਵੀ ਲੱਭਦੇ ਆ ਵੀ ਡੋਰ ਨੋਕਿੰਗ ਕਰਨੀ ਅਸੀਂ ਤਾਂ ਤਾਂ ਡੋਰ ਨੋਕਿੰਗ ਜੇ ਤੁਸੀਂ ਡੋਰ ਨੋਕ ਕੀਤਾ, ਤੁਸੀਂ ਖੋਲ੍ਹਤਾ ਤੇ ਫਿਰ that's it, ਤੁਹਾਡੇ ਹੱਥੋਂ ਗੇਮ ਗਈ ਆ।
ਹੂੰ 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 ਜੀ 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 ਬਿਲਕੁਲ ਜੀ ਬਿਲਕੁਲ।
ਜਿਹੜੀ ਦੂਸਰੀ ਇੰਪੋਰਟੈਂਟ ਗੱਲ ਆ ਵੀ ਜੀ
ਉਹ ਉਹ ਜਿਹੜੇ ਇਹੋ ਜਿਹਾ ਕੰਮ ਕਰਦੇ ਲੋਹਾਮ ਸਾਹਿਬ, ਉਹ ਸਮਾਰਟ ਚੋਰ ਹੁੰਦੇ ਨੇ, ਉਹ ਨੁਕਸਾਨ ਵੀ ਤੁਹਾਡਾ ਕਰ ਸਕਦੇ ਆ।
ਹੂੰ ਹੂੰ ਬਿਲਕੁਲ
ਜਿਹੜੇ ਜਿਹੜੇ ਦਿਨ ਦਿਹਾੜੇ ਆਉਂਦੇ ਆ, ਔਰ ਪਿੱਛੇ ਇਹੋ ਜਿਹੇ ਕੰਮ ਹੋਏ ਵੀ ਆ, ਇੱਕ ਘਰ ਦੇ ਵਿੱਚ ਤਿੰਨ ਵਾਰੀ ਵੀ ਲੰਘੇ ਲੋਕ, ਠੀਕ ਹੈ, ਇਸ ਤਰ੍ਹਾਂ ਕਰਦੇ ਕਰਦੇ।
ਹੂੰ ਹੋਏ ਆ ਬਿਲਕੁਲ, ਹੂੰ
ਉਹ ਵੀ ਇੱਕ ਚਿੰਤਾ ਦਾ ਵਿਸ਼ਾ, ਉਹ ਇੱਕ ਅਲੱਗ ਨਾ ਵਿਸ਼ਾ ਹੈ ਜਿਹੜਾ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਗੱਲਬਾਤ ਕਰਾਂਗੇ ਕਿ ਉਹਦਾ ਕੀ ਸਮਾਧਾਨ ਹੋਣਾ ਚਾਹੀਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਪਰ ਅੱਜ ਲਈ ਆਪਾਂ ਜਿਹੜੀਆਂ ਇਹੋ ਹੀ ਬੇਨਤੀਆਂ ਆਪਾਂ ਸਾਰਿਆਂ ਨੂੰ ਕਰੀਏ ਕਿ ਆਪਣਾ ਜਿਹੜਾ ਵਾ ਰਾਤ ਵੇਲੇ ਜ਼ਰੂਰ ਜਿਹੜਾ ਉਹ ਖਿਆਲ ਰੱਖਣ।
ਬਿਲਕੁਲ ਖਿਆਲ ਰੱਖੀਏ ਬਿਲਕੁਲ ਜੀ।
ਹਾਂਜੀ
ਤੇ ਜਿਹੜੀ ਚਾਬੀ ਆ ਉਹ ਤੁਸੀਂ ਜਿਵੇਂ ਚਾਬੀ ਗੱਡੀ ਦੀ ਆਪਾਂ ਅੱਜ ਕੱਲ੍ਹ ਆ ਗਈਆਂ ਵੀ ਪੁਸ਼ ਬਟਨ ਵਾਲਾ,
ਹੂੰ ਹੂੰ
ਇਹ ਦੇਖਿਆ ਗਿਆ ਸਰਕਾਰ ਸਾਹਿਬ ਵੀ ਉਹਨਾਂ ਕੋਲ ਕੋਈ ਡਿਵਾਈਸ ਆ, ਜੇ ਤੁਹਾਡੀ ਚਾਬੀ ਮੰਨ ਲਓ ਗੱਡੀ ਤੁਹਾਡੀ ਡਰਾਈਵ ਵਿੱਚ ਖੜ੍ਹੀ ਆ ਤੇ ਚਾਬੀ ਕਈ ਵਾਰੀ ਆਪਾਂ ਐਂਟਰ ਕਰਦੇ ਸਾਰ ਹੀ ਰੱਖ ਦਿੰਦੇ ਆ ਜਾਂ ਬਣਾਇਆ ਹੁੰਦਾ ਵੀ ਉੱਥੇ ਟੰਗ ਦਿੰਦੇ ਆ, ਇਹੀ ਰੱਖਦੇ ਆ।
ਹੂੰ ਹਾਂਜੀ, ਸਾਰੇ ਤਕਰੀਬਨ ਕਿਚਨ 'ਚ ਹੀ ਹੁੰਦੀਆਂ ਨੇ। ਹਾਂਜੀ ਹਾਂਜੀ।
ਸੋ ਜੇ ਉਹਦਾ ਗੈਪ ਘੱਟ ਆ ਤਾਂ ਜਿਹੜਾ ਉਹਨਾਂ ਦਾ ਡਿਵਾਈਸ ਆ, ਫਿਰ ਉਹਨਾਂ ਨੂੰ ਜਿਵੇਂ ਤੁਸੀਂ ਦੱਸਿਆ, ਫਿਰ ਉਹਨਾਂ ਨੂੰ ਤੁਹਾਡੀ ਚਾਬੀ ਦੀ ਲੋੜ ਨਹੀਂ, ਫਿਰ ਉਹਨਾਂ ਨੇ ਆਪਦੇ ਡਿਵਾਈਸ ਨਾਲ ਤੁਹਾਡੀ ਗੱਡੀ ਸਟਾਰਟ ਕਰਨੀ ਤੇ ਲੈ ਰਿਮੋਟਲੀ ਕਰ ਲੈਣੀ।
ਹਾਂ। ਹੂੰ ਹੂੰ ਰਿਮੋਟਲੀ ਕਰ ਲੈਂਦੇ ਆ, ਰਿਮੋਟਲੀ ਕਰ ਲੈਂਦੇ।
ਸੋ ਆਪਾਂ ਕੋਸ਼ਿਸ਼ ਕਰੀਏ ਵੀ ਜਿਹੜਾ ਉਹ ਰੱਖਿਆ ਵਾ ਨਾ ਪੁਆਇੰਟ ਆਪਾਂ ਵੀ ਚਾਬੀ ਟੰਗਣ ਵਾਲਾ, ਉਹ ਜਿੰਨਾ ਗੱਡੀ ਤੋਂ ਦੂਰ ਹੋ ਸਕੇ ਜੇ ਗੱਡੀ ਡਰਾਈਵ ਵਿੱਚ ਆ ਤਾਂ ਉਹ ਵੀ ਇੱਕ ਇੱਕ ਚੰਗਾ ਸੁਝਾਅ ਜੀ।
ਹੂੰ ਹੂੰ ਜੀ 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 ਠੀਕ ਹੈ ਜੀ। ਹਾਂ, thank you ਇਲਾਮ ਸਾਹਿਬ।
ਧੰਨਵਾਦ ਸਰਕਾਰ ਸਾਹਿਬ, ਕਰੀਏ ਫਿਨਿਸ਼।
ਔਰ ਆਪਾਂ ਇਹੋ ਹੀ ਅ, ਜਿਹੜੀ ਆ ਅ, ਆਸ ਕਰਦੇ ਹਾਂ ਕਿ ਸਾਰੇ ਜਣੇ ਸੇਫ ਰਹਿਣ ਤੇ ਇਹਨਾਂ ਚੋਰਾਂ ਤੇ ਜਿਹੜੀ ਆ ਨਿਜਾਤ ਜਲਦੀ ਪਵੇ ਔਰ ਇਹਨਾਂ ਲਈ ਕੋਈ ਇਹੋ ਜਿਹੇ ਪ੍ਰੋਗਰਾਮ ਸਰਕਾਰ ਵੱਲੋਂ ਚਲਾਏ ਜਾਣ ਤੇ ਥੋੜ੍ਹਾ ਇਹਨਾਂ ਦੇ ਰੁਜ਼ਗਾਰ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਇਹ ਗਲਤ ਪਾਸੇ ਸੰਗਤ ਦੇ ਵਿੱਚ ਨਾ ਪੈਣ।
ਬਿਲਕੁਲ। ਹੂੰ ਹੂੰ ਬਿਲਕੁਲ। ਨਾ, ਧੰਨਵਾਦ ਜੀ, thank you, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਆਪ ਸਾਹਿਬ, ਸਤਿ ਸ਼੍ਰੀ ਅਕਾਲ।